ਹੈਲੋ ਹਾਂ ਮਾਸਟਰ ਬੋਲਦਾ ਸੀ ਤੇਰਾ ਹਾਂਜੀ ਸਸਰੀਕਾ ਜੀ ਸਸਰੀਕਾ ਕਿਵੇਂ ਮਨਪ੍ਰੀਤ ਬੋਲਦੀ ਸੀ ਮਨਪ੍ਰੀਤ ਹੂੰ ਅੱਛਾ ਏ ਆਵਾਜ਼ ਤੇਰੀ ਤੇ ਤੇਰੀ ਮੰਮੀ ਦੀ ਇੱਕੋ ਜੀ ਹੈ ਜਮਾ ਹਾਂ ਇੱਕੋ ਜੀ ਹੈ ਸਾਡੀ ਆਵਾਜ਼ ਹਾਂ ਮੈਂ ਤਾਂ ਕਿਤੇ ਮੇਰੀ ਸਾਲੀ ਨੇ ਫੋਨ ਚੱਕ ਲਿਆ ਅੱਛਾ ਏ ਸਾਲੀ ਨਾਲ ਗੱਲ ਕਰਾਵਾਂਗੇ ਸਾਲੀ ਨਾਲ ਕੀ ਕਰਨੀ ਗੱਲ ਤੂੰ ਚੱਕ ਲਿਆ ਤਾਂ ਤੂੰ ਕਰ ਲੈ ਤੇਰੇ ਨਾਲ ਕਰ ਲੈਣੇ ਆ ਅੱਛਾ ਠੀਕ ਆ ਤਾਂ ਕਰ ਲੋ ਫਿਰ ਹਾਂ ਕਰ ਲੋ ਫਿਰ ਹੋਰ ਨਾਨਾ ਮਿਤਾ ਜੀ ਵੀ ਪਣੀ ਜਾਂਦਾ ਕਿਵੇਂ ਹੋ ਕਿਵੇਂ ਮਾਰਦੀ ਨਹੀਂ ਕਿਹੜਾ ਸਾਡੇ ਪਿੰਡ ਕੰਨੀ ਮਾਰਾ ਵੀ ਵੇੜਾ ਉਹ ਜਿਹੜਾ ਵੀ ਉਦੋਂ ਹੀ ਮਾਰਦੀ ਜਦੋਂ ਤੇਰੀ ਮਾਸੀ ਇੱਥੇ ਹੁੰਦੀ ਆ ਮੈਂ ਕਹਿੰਦਾ ਤੂੰ ਵੀ ਨਹੀਂ ਮਾਰਦੀ ਜਿਹੜਾ ਤੇ ਹਰ ਕਦ ਮਾਰਨਾ ਹੁੰਦਾ ਜਦੋਂ ਤੁਸੀਂ ਉਹਨੇ ਇਕੱਲੇ ਉਦੋਂ ਮਾਰਨਾ ਹੁੰਦਾ ਹੈ ਕੀ ਜਿਹੜਾ ਇਕੱਲੇ ਮਾਸੀ ਵੀ ਤਾਂ ਨਹੀਂ ਹੁੰਦੀ ਕਦ ਮਾਸਟਰ ਵੀ ਹੁੰਦਾ ਮਾਸਟਰ ਨਾਲ ਵੀ ਕੋਈ ਗੱਲਬਾਤ ਕਰ ਲਿਆ ਕਰੋ ਰਿਸ਼ਤਾ ਇਕੱਲੇ ਤੇਰੀ ਮਾਸੀ ਨਾਲ ਹੈ ਕੀ ਕਿਉਂ ਤੁਹਾਡੇ ਨਾਲ ਵੀ ਹੈ ਆ ਜੇ ਮੇਰੇ ਨਾਲ ਹੈਗਾ ਤਾਂ ਫਿਰ ਜਿਹੜਾ ਇੱਧਰ ਵੀ ਤਾਂ ਮਾਰ ਲਿਆ ਕਰੋ ਨਾ ਉਸ ਤਰੀਕੇ ਨਾਲ ਕੋਈ ਕੋਈ ਨਹੀਂ ਜੀ ਹਣ ਮਾਸਟਰ ਨੂੰ ਮਿਲਣਾ ਚੰਗ ਸੀ ਹਮ ਮਾਸਟਰ ਨੂੰ ਮਿਲਤਾ ਆ ਜੀ ਪਰ ਆਉਂ ਨਹੀਂ ਨਾ ਤਾਂ ਨਹੀਂ ਕੀ ਬਣੀ ਤੋ ਆਦੀ ਆਦੀ ਮਾਂ ਵਰਗੀ ਬਣੀ ਫਿਰਦੀ ਹੈ ਜੀ ਕਹਿੰਦਾ ਅੱਛਾ ਆਵਰ ਕੀਤਾ ਫਿਰ ਮਾਂ ਨੇ ਕੀ ਕਰਤਾ ਜੇ ਮਾਂ ਤੇਰੀ ਮੇਰੇ ਨਾਲ ਕਰਦੀ ਤਾਂ ਫਿਰ ਤੇਰੇ ਨਾਲ ਮੱਥਾ ਘਾਤੋਂ ਮਾਰਦਾ ਤੇਰੀ ਮਾਂ ਨੇ ਤਾਂ ਕੁਝ ਕੀਤਾ ਹੀ ਨਹੀਂ ਤੇਰੀ ਮਾਂ ਤਾਂ ਬਾਲੀ ਜਮੇ ਬਣੀ ਫਿਰਦੀ ਹੈ ਜੀ ਕਹਿੰਦਾ ਆਪਣੇ ਆਪ ਨੂੰ ਐਸ਼ਵਰ ਹੈ ਰਹੀ ਸਮਝਦੀ ਹੈ ਬਸ਼ਰੀ ਸੋਰੀ ਦਾ ਮੰਮੀ ਕਹੇਗੀ ਐਸ਼ਵਰਿਆ ਫਿਰ ਮੰਮੀ ਐਸ਼ਵਰਿਆ ਰਾਇ ਹੈਗੀ ਤਾਂ ਐਡੀ ਸੋਹਣੀ ਨੂੰ ਤੈਨੂੰ ਜੰਮਿਆ ਉਹਨੇ ਹਾਂ ਹਾਂ ਹੋਰ ਥੈਂਕ ਯੂ ਜੰਮਣਾ ਹੈ ਰ ਆਈ ਤਾਂ ਗੱਲ ਲੈਣਾ ਫਿਰ ਤੈਨੂੰ ਇਹੋ ਜੀ ਐਸ਼ਵਰਿਆ ਰਾਇ ਜੰਮਿਆ ਤੇ ਆਪਣੇ ਕਿਸਲਾਇਆ ਫਿਰ ਦੱਸ ਦਈ ਚਲ ਚਲ ਠੀਕ ਐ ਨਹੀਂ ਨਹੀਂ ਓਏ ਤਾਂ ਠੀਕ ਆ ਮੈਨੂੰ ਪਤਾ ਤੂੰ ਮੇਰੀ ਗੱਲ ਨਹੀਂ ਸਮਝਦੀ ਤੇਜ਼ ਨਾ ਬਣਿਆ ਕਰ ਵਾਰੀ ਠੀਕ ਆ ਨਾ ਮਾਲੀ ਤੇਜ਼ ਨਾ ਬਣਿਆ ਕਰ ਤੇ ਸਲਾਹ ਮਨ ਸਹੀ ਸੀ ਦੱਸ ਵੀ ਪੱਕੀ ਸਲਾਹ ਤੇਰੀ ਕੀ ਆ ਹਾਂ ਬਈ ਕੀ ਹੈ ਨਾ ਸਲਾਹ ਠੀਕ ਹੈ ਸਲਾਹ ਠੀਕ ਦੀ ਗੱਲ ਨਹੀਂ ਉਹ ਦੱਸ ਵੀ ਓਵੇਂ ਕਿਵੇਂ ਹੈ ਸਿਸਟਮ ਠੀਕ ਆ ਹੂੰ ਠੀਕ ਹੈ ਸਿਸਟਮ ਹੂੰ ਤੇ ਤੇਰੀ ਮਾਸੀ ਨਾ ਗਈ ਹੋਈ ਤੇਰੇ ਨਾਲ ਕੀ ਅੱਛਾ ਤੇ ਮੁੰਡੇ ਦਲਤਨ ਪਤਾ ਕੈਨੇਡਾ ਰਹਿੰਦੇ ਆ ਇੱਥੇ ਦਾ ਕੋਈ ਨਹੀਂ ਇੱਥੇ ਮਗਲਾਈ ਆ ਤੇ ਤੂੰ ਜਾਂ ਤੇਰੀ ਮਾਂ ਨੂੰ ਭੇਜ ਦੇ ਤੇ ਜਾਂ ਸਰ ਤੁਸੀਂ ਆਜੋ ਨਾਲ ਮੇ ਰੋਟੀ ਨਾਲ ਸੁੱਖਾ ਹੋ ਜਾ ਮੈਨੂੰ ਐ ਤੇ ਕੱਲਾ ਰੋਟੀਆਂ ਦੇ ਸੁੱਖ ਕਰਨਾ ਹੈ ਕੀ ਹੋਰ ਵੀ ਕਰਨਾ ਹੈ ਹੋਰ ਤਾਂ ਹੁਣ ਇਹ ਤਾਂ ਜਨਾਨੀ ਦੇ ਹੱਥ ਵਿੱਚ ਆਉਂਦਾ ਵੀ ਬਾਕੀ ਦਾ ਸੁੱਖ ਤਾਂ ਜਨਾਨੀ ਦੇ ਸਕਦੀ ਹੈ ਹੁਣ ਬੰਦਾ ਤਾਂ ਹੁਣ ਤਨ ਪਤਾ ਹੈ ਬਾਅਦ ਦੇ ਮੂਹ ਮੰਗੇ ਦਾ ਬੰਦਾ ਮਾੜਾ ਵੱਜਦਾ। ਵਿਆਹ ਬੁੜੇ ਨੇ ਕੀ ਚੰਦ ਚੜ੍ਹਦਾ ਹੈ। ਉਤ ਹੈ ਫਿਰ। ਹੈ। ਉਤ ਹੈ ਹੀ ਫਿਰ। ਚੰਦ ਬੁੜੇ ਨੇ ਮੰਡੇ ਤਾਂ ਚਾਰ ਦਿਨ ਹੀ ਬੁੜੇ ਹੀ ਚੜ੍ਹਦੇ ਆ। ਪਤਾ ਬੁੜੇ ਤਾਂ ਸੋਡੇ ਵਰਗਿਆਂ ਨੂੰ ਵੀ ਬੁੜੇ ਹੀ ਲੋਟ ਕਰਦੇ ਐ। ਥੋੜੇ ਜਿਹੜੀ ਹੁੰਦੀ ਐ ਨਾ ਥੋੜੇ ਅੰਦਰ ਦੀ ਗਰਮੀ ਜਿਹੜੀ। ਉਸ ਗਰਮੀ ਨੂੰ ਸ਼ਾਂਤ ਕਰਨ ਦੇ ਲਈ ਮਤਲਬ ਸਾਡੇ ਵਰਗਾ ਬੁੜਾ ਹੀ ਚਾਹੀਦਾ ਹੈ। ਜਵਾਨਾਂ ਨੂੰ ਤੁਸੀਂ ਕਿੱਥੇ ਲੋਟ ਆਉਣੀ ਹੈ ਤੁਹਾਨੂੰ ਪਤਾ ਨਹੀਂ ਤੁਨੂੰ ਉਹਦੇ ਕਹਿੰਦੇ ਜੀ ਕਮਾਸੜ ਜੀ ਮਾਸੜ ਜੀ ਜੋ ਸੋਡੇ ਦੀ ਗੱਲਬਾਤ ਹੈ ਉਹ ਤਾਂ ਮੇਰੇ ਬੋਏਫਰੈਂਡ ਚ ਹੈ ਜੀ ਉਹ ਆਪਰੇ ਨਹੀਂ ਆਖਿਆ ਸੀ ਮੈਨੂੰ ਆ ਗੱਲ ਤਾਂ ਬਤਾਉਣੀ ਕਿ ਕਹਿਤਾ ਹੁਣ ਹੈ ਉਹਦੇ ਤੋਂ ਨਹੀਂ ਪਈ ਪਈ ਕਰਦੇ ਜਦੋਂ ਆਪਾਂ ਸਭ ਕੁਝ ਆਪਣਾ ਚੱਲੀ ਜਾਂਦਾ ਸੀ ਥੱਲੇ ਪਈ ਪਈ ਕਰਦੀ ਸੀ ਹਾਂ ਤਾਂ ਉਹਦੋਂ ਤੁਸੀਂ ਨਾ ਮੇਰੇ ਨਾਲ ਪੈ ਫਿਰ ਮੈਂ ਟਿਕੋ ਵੀ ਸੀ ਮੈਂ ਬਾੜ

ਕਿਵੇਂ ਹੱਲ ਕਰਾਂਗੇ ਉਸ ਚੀਜ਼ ਦਾ ਹੱਲ ਕਿ ਹੋਣਾ ਪਊਗਾ ਹੁਣ ਫਿਰ ਮੈਨੂੰ ਤੁਹਾਡੇ ਕੋਲੇ ਹੱਲ ਦੱਸਣਾ ਕਰਨੇ ਪਊਗਾ ਭਾਈ ਕਰਨਾ ਹੀ ਪਊਗਾ ਹੱਲ ਤਾਂ ਹੱਲ ਬਿਨਾ ਤਾਂ ਨਹੀਂ ਸਰਦਾ ਹੱਲ ਬਿਨਾ ਤਾਂ ਨਹੀਂ ਸਰਦਾ ਹੂੰ ਹੱਲ ਕਰਨਾ ਵੀ ਹੂੰ ਹੱਲ ਕਰਨਾ ਵੀ ਤੂੰ ਹੀ ਐ ਕੋਈ ਦੂਜਾ ਵੀ ਨਹੀਂ ਕਰ ਸਕਦਾ ਕੋਈ ਐ ਤਾਂ ਨਹੀਂ ਵੀ ਕੋਈ ਦੂਜਾ ਕਰ ਦੇ ਕੋਈ ਕਿੰਨੇ ਕਰਤਾ ਨੇ ਥੋੜਾ ਹਾਲਾ ਕਿੰਨੇ ਮਜ਼ੇ ਕਰਦੇ ਹੱਥੇ ਕਰਦੇ ਹੋ ਦੋਗੇ ਬਾਸ ਫਿਰ ਉਸ ਮਾਰ ਵਾਲਾ ਕੀ ਰੱਖੀ ਫਿਰ ਸਿਸਟਮ ਨੂੰ ਆਉਣਾ ਜਦ ਪਲੇਜੂਗਾ ਤੈਨੂੰ ਠੀਕ ਹੈ ਤੇਰੀ ਮੰਮੀ ਨੂੰ ਕਹਿ ਦੀ ਤੇਰੀ ਮੰਮੀ ਨੂੰ ਫੋਨ ਕਰਾਂਗੇ ਉਹਦੇ ਨੰਬਰ ਤੇ ਕਿ ਤੂੰ ਕਹਿ ਦੇਂਗੇ 62 ਲਾਈਨ ਹੁੰਦਾ ਥੰਨ ਹੈ ਤੁਸੀਂ ਤੂੰ ਫੋਨ ਕਰਕੇ ਮੰਮੀ ਨੂੰ ਤੱਲ ਜਿਉਂ ਨੇ ਅੱਖ ਮੈਂ ਨਾਲ ਚਲਦੀਆਂ ਫੇਰ ਫੇਰ ਆਪਣਾ ਕੰਮ ਕਿਵੇਂ ਬਣੂ ਰਾਤ ਨੂੰ ਆ ਮम्मी ਨਹੀਂ ਜਾ ਸਕਦੀ ਡੇੜੀ ਨਹੀਂ ਜਾਣਦੀ ਨਾ ਮੰਮੀ ਅੱਛਾ ਤੇ ਡੇੜੀ ਛੱਡਦਾ ਨੇ ਕੋ ਮਿਲਣ ਹਮਮਮ ਕਿੰਨ੍ਹਾ ਵਾਦੀ ਹੱਬ ਤੱਕ ਫੇਰ ਰਾਤ ਨੂੰ ਜੀ ਹਾਂ ਚਲਾ ਜੂਂਦੀ ਲਾ ਦੇਂਗੇ ਬਚਾ ਵਧੀਆ ਗੱਲ ਆ ਜੀ ਸ਼ੇਰ ਤੱਕ ਦਾ ਰੰਗ ਹੀ ਚੜ ਜਾਣਾ ਜ਼ਿੰਦਗੀ ਤੇ ਹੂੰ ਠੀਕ ਹੈ ਫਿਰ ਮੈਂ ਚਲਗੀ ਕਰ ਲਵਾਂ ਮੀ ਨਾਲ ਗੱਲ ਤੇਰਾ ਪਪਾ ਕੱਲ ਨੂੰ ਤੋਂ ਤੋਂ ਮੈਨੂੰ ਗੱਲ ਦੱਸ ਮੇਰੀ ਮੇਰੀ ਇੱਕ ਗੱਲ ਸੁਣ ਇੱਕ ਗੱਲ ਸੁਣ ਮੇਰੀ ਇੱਕ ਮੈਂ ਕਾਲ ਨਿਕਾਲੀ ਨਾ ਤੇ ਮੈਂ ਇਧਰ ਬਰਨਾਲੇ ਆਉਣ ਤੇ ਬਰਨਾਲੇ ਤੋਂ ਮੈਂ ਸਿੱਧਾ ਆ ਜੂਗਾ ਟਾਣੀ ਤੇ ਉੱਥੇ ਬਣਾ ਕੇ ਨਾ ਪ੍ਰੋਗਰਾਮ ਆਪਾਂ ਕੋਈ ਕਾ ਕੇ ਤੇ ਫਿਰ ਯਾ ਪਾ ਚੱਲ ਵੜਾਂਗੇ ਤਾਂ ਲੈ ਜਾਊਂਗਾ ਤੇ ਤੂੰ ਇੱਕ ਐ ਕੰਮ ਕਰ ਤੇਰੀ ਮੰਮੀ ਨਾਲ ਗੱਲਬਾਤ ਕਰਕੇ ਰੱਖ ਲੈ ਸਾਰੀ ਕਿਉਂਕਿ ਇਹ ਸਿਸਟਮ ਐਸਾ ਕਿ ਨਹੀਂ ਠੀਕ ਆ ਮੰਮੀ ਨਾਲ ਗੱਲ ਕਰ ਲਾ ਤੇ ਤੂੰ ਕਿੰਨੇ ਦਿਨਾਂ ਲੱਗੇਗੀ ਫਿਰ ਹਫਤੇ 2 ਹੀ ਹੋਣਗੇ ਆਏ ਹੋਏ ਆਏ ਹੋਏ ਇਹ ਕੰਮ ਤਾਂ ਤੇਰਾ ਵੀ ਚ ਕਿਉਂ ਨਹੀਂ ਕਰਦਾ ਆਦਕ ਜੋ ਪਾਤੀ ਤੁਸੀਂ ਮ ਮਾਸਟਰ ਦੀ ਚੱਲ ਚੱਲੇਗੀ ਨਾ ਫਿਰ ਹੋਰ ਕਿਤੇ ਸਕੂਨ ਵੀ ਨਹੀਂ ਮਿਲਣਾ ਬਣਾ ਵੀ ਦੱਸ ਤੋ ਨਾ ਹੂੰ ਜਿੱਥੇ ਸਕੂਨ ਮਿਲੇਗਾ ਫਿਰ ਉੱਥੇ ਜਾਵਾਂ ਮੈਂ ਤੁਹਾਡੇ ਕੋਲ ਆ ਜਾਕਰਾਂਗੀ ਜਾਂ ਤਾਂ ਬਾਅਦ ਅੱਛਾ ਗਏ ਹੂੰ ਮੇਰੇ ਭਾਈ ਚਲੋ ਕਰਦੇ ਆਂ ਫਿਰ ਆਪਾਂ ਹੈਂ ਹਾਂ ਠੀਕ ਹੈ ਮੈਂ ਫਿਰ ਗੱਲ ਸੁਣ ਮੇਰੀ ਕਿਹੜੇ ਰੰਗ ਦਾ ਸੂਟ ਪਾ ਕਿਹੜੇ ਰੰਗ ਦਾ ਸੂਟ ਪਾ ਕੇ ਆਏਂਗੀ ਸਰਦਈ ਰੰਗ ਦਾ ਸਰਦਈ ਰੰਗ ਦਾ ਸਰ ਅੰਨੇ ਮੈਨੂੰ ਲਾਲ ਰੰਗ ਪਸੰਦ ਹੈ ਲਾਲ ਰੰਗ ਦੀ ਚੀਜ਼ ਹੈਗੀ ਕੋਈ ਉੱਤੇ ਥੱਲੇ ਪਾਉਣ ਵਾਲੀ ਹੈ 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 ਮੈਨੂੰ ਗੀ ਦੁਪੱਟਾ ਹੈ ਲਾਲ ਮੇਰਾ ਇਹ ਤੈਨੂੰ ਲਾਲ ਰੰਗ ਦੀਆਂ ਦਵਾ ਲਿਆ ਮੰਨੇ ਦੋ ਚੀਜ਼ਾਂ ਸਮਝ ਗਈ ਹਾਂ ਹੂੰ ਪਾਲੂੰਗੀ ਵਸਤ ਨੂੰ ਪਾਲੂੰਗੀ ਤੁਸੀਂ ਦੇਉਂਗੇ ਤੇ ਪਾ ਕੇ ਉਹਨਾਂ ਪਾਹੂੰਗੀ ਪਾਲੂੰਗੀ ਮੈਂ

हां ठीक म म ममी नु पचालती मैं फिर मेनू किन्ने ਚੜ ਵਾਰ ਦੱਸੇ ਮੈਨੂੰ ਇਹ ਦੱਸ ਮੈਂ ਤੁਹਾਨੂੰ ਘੰਟੀ ਕਰ ਦੂੰ ਤੁਸੀਂ ਬਾਅਦ ਚ ਫੋਨ ਲਾ ਲਓਗੇ ਬਾਅਦ ਚ ਫੋਨ ਨਹੀਂ ਲਾ ਲਓ ਤੁਸੀਂ ਮੈਂ ਨਾ ਆਵਾਂ ਤੋਂ ਮੈਂ ਨਹੀਂ ਬੈਠਾਂ ਫਿਰ ਜਾਇਜਾ ਹੈਗਾ ਉਹ ਜਾਓ ਵੀ ਦੱਸ ਨਾ ਸਿਸਟਮ ਕੀ ਕਰਨਾ ਮੈਂ ਮੈਂ ਗੱਲ ਕਰ ਲਾਂ ਬਾਅਦ ਫੋਨ ਲਾ ਲਾਂਗੇ ਤੁਸੀਂ ਨਾਈਟ ਥੋੜੀ ਜਾਉਂਗੇ ਹੂੰ ਨਾਈਟ ਥੋੜੀ ਜਾਉਂਗੇ ਤੁਸੀਂ ਫੋਨ ਚੈੱਕ ਲਓ ਜੇ ਵਾਪਿਸ ਬੈਕ ਕਾਲ ਕਰ ਲਓ ਜੇ ਨਹੀਂ ਨਹੀਂ ਫਿਰ ਉਹ ਗੱਲ ਸੁਣ ਮੇਰੀ ਵੀ ਜਿਮ ਮੱਲੋ ਆਪਾਂ ਜਿਮ ਮੱਲ ਮਨਣਾ ਆਨੂ ਕਿ ਤਿਆਰ ਹੋਵਾਂ ਵੀ ਜਦੋਂ ਤੋਂ ਮੈਨੂੰ ਮੇਰਾ ਮੇਰਾ ਜੀ ਕਰੀ ਜਾਂਦਾ ਬਾਹਲਾ ਮੇਰੀ ਗੱਲ ਸੁਣਦਾ ਮਨ ਨੂੰ ਰਣ ਸੁਣ ਮੇਰੀ ਮੇਰਾ ਜੀ ਕਰੀ ਜਾਂਦਾ ਬਾਹਲਾ ਤੇ ਹੁਣ ਇਹ ਹੈ ਕਿ ਮੈਂ ਫਿਰ ਛੇਛੇ ਦੀ ਆ ਜਾਣਾ ਵੀ ਇੱਕ ਛੁੱਟੀ ਦੇਣੇ ਲਾ ਲਾਂਗੀ ਤੇ ਬਾਕੀ ਰਾਤ ਤਾਂ ਸਾਰੀ ਇਸ ਹਫਤਾ ਰਹੀਂ ਰਾਤ ਤਾਂ ਆਪਣੇ ਕੋਲੇ ਹੀ ਹੈ ਦੇ ਨੇ ਦੇ ਨੇ ਵੀ ਤਾਂ ਛੁੱਟੀ ਲਾਇਆ ਕਰੂ ਨਾ ਇੱਕ ਫਿਰ ਮੈਂ ਇੱਕ ਵਾਰੀ ਰੋਗ ਨਹੀਂ ਲੌਣੀ ਦਾ ਸਰ ਲੈ ਕੇ ਕੇ ਤੇ ਲਾਉਂਗੇ ਤੁਸੀਂ ਹਾਂ ਤੁਹਾਡਾ ਸਿਰ ਠੀਕ ਹੈ ਸਿਰ ਹੈ ਆਜੋ ਜੇ ਤੁਸੀਂ ਕਿੰਨੇ ਚਿਰ ਨੂੰ ਹੁਣ ਦੇਖਾਂ ਕੀ ਆਉਂਦਾ ਮੇਰਾ ਹੋਈ ਨਹੀਂ ਰੈਕਸ ਮਨ ਆਤੀ ਹੈ ਹਾਂ ਹਾਂ ਨਹੀਂ ਤੁਸੀਂ ਮੁੱਕਰ ਜਾਂਦੇ ਹੋ ਮੈਂ ਆ ਜਾ ਤੇ ਮੈਂ ਫਿਰ ਨਾ ਗਾਂ ਜੋਗਾ ਰਵਾਂ ਨਾ ਫਿਰ ਪਛਾ ਜੋਗਾ ਰਵਾਂ ਬੇ ਨਹੀਂ ਗੱਲ ਮਨ ਲੱਗਦੀ రుిదా Allah 그래도 ప్సిలుస్వమం గరు ş فيం పోదదా గరోఫే ప్మిఘా్రలిటీ పరభాై పొ�ivనాక్ పోదా కిం రథ్మి బోడా్ పోఠ్స transm motiv highness